ਫਗਵਾੜਾ ਜਲੰਧਰ ਜੀ ਟੀ ਰੋਡ ਫਲਾਈਓਵਰ ਦੇ ਨਜ਼ਦੀਕ ਐਕਟਿਵਾ ਤੇ ਟਰੱਕ ਦੀ ਟੱਕਰ 'ਚ ਦੋ ਔਰਤਾਂ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਇਲਾਜ ਦੇ ਲਈ ਫਗਵਾੜਾ ਦੇ ਸਿਵਲ ਹਸਪਤਾਲ ਲਿਆਂਦਾ ਗਿਆ, ਜਿੱਥੇ ਇੱਕ ਮਹਿਲਾ ਨੂੰ ਐਮਰਜੈਂਸੀ ਡਿਊਟੀ ਡਾਕਟਰ ਦੇ ਵੱਲੋਂ ਮ੍ਰਿਤਕ ਕਰਾਰ ਕਰ ਦਿੱਤਾ ਗਿਆ। ਮ੍ਰਿਤਕ ਮਹਿਲਾ ਦੀ ਪਹਿਚਾਣ ਜਗਦੀਸ਼ ਕੌਰ ਨਿਵਾਸੀ ਕੋਟਕਲਾ ਜਲੰਧਰ ਅਤੇ ਜ਼ਖਮੀ ਮਹਿਲਾ ਦੀ ਪਹਿਚਾਣ ਕੁਲਵਿੰਦਰ ਕੌਰ ਵਾਸੀ ਪਿੰਡ ਪੰਡੋਰੀ ਦੇ ਰੂਪ ਵਿੱਚ ਹੋਈ ਹੈ। ਮੌਕੇ ਤੇ ਪਹੁੰਚੇ ਥਾਣਾ ਸਦਰ ਦੇ ਏਐਸਆਈ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਉਕਤ ਦੋਨੋਂ ਹੀ ਮਹਿਲਾਵਾਂ ਐਕਟਿਵਾ ਤੇ ਆ ਰਹੀਆਂ ਸੀ ਕਿ ਟਰੱਕ ਨਾਲ ਉਹਨਾਂ ਦਾ ਐਕਸੀਡੈਂਟ ਹੋ ਗਿਆ, ਜਿਸ ਵਿੱਚ ਦੋਨੋਂ ਹੀ ਮਹਿਲਾਵਾਂ ਜ਼ਖਮੀ ਹੋ ਗਈਆਂ, ਜਿਨ੍ਹਾਂ ਨੂੰ ਇਲਾਜ ਦੇ ਲਈ ਫਗਵਾੜਾ ਸਿਵਲ ਹਸਪਤਾਲ ਵਿੱਚ ਲਿਆਂਦਾ ਗਿਆ, ਜਿੱਥੇ ਡਾਕਟਰਾਂ ਨੇ ਇੱਕ ਮਹਿਲਾ ਨੂੰ ਮ੍ਰਿਤਕ ਕਰਾਰ ਕਰ ਦਿੱਤਾ, ਜਦਕਿ ਜ਼ਖਮੀ ਮਹਿਲਾ ਦੀ ਹਾਲਤ ਗੰਭੀਰ ਹੋਣ ਦੇ ਚੱਲਦੇ ਉਸ ਨੂੰ ਹਾਇਰ ਸੈਂਟਰ ਜਲੰਧਰ ਰੈਫਰ ਕਰ ਦਿੱਤਾ ਗਿਆ।
ਇਹ ਆਪਣੇ ਚਹੇੜੂ ਵਾਲਾ ਰੇਲਵੇ ਬਲੇਜ ਬ੍ਰਿਜ ਦੇ ਉੱਪਰ ਇੱਕ ਐਕਸੀਡੈਂਟ ਹੋਇਆ ਐਕਟਿਵਾ, ਉਹ 'ਚ ਇੱਕ ਟਰਾਲਾ ਟਾਈਪ ਆ ਟਰੱਕ, ਉਹ ਵੱਜਿਆ। ਦੋ ਲੇਡੀ ਸੀ, ਜਿਹੜੀ ਲੇਡੀਜ਼ ਸਕੂਟਰੀ ਐਕਟਿਵਾ ਚਲਾ ਰਹੀ ਸੀ, ਜਗਦੀਸ਼ ਕੌਰ ਪਤਨੀ ਕਸ਼ਮੀਰ ਲਾਲ ਵਾਸੀ ਕੋਟ ਕਲਾਂ ਜ਼ਿਲ੍ਹਾ ਜਲੰਧਰ, ਉਹਦੀ ਮੌਤ ਹੋ ਚੁੱਕੀ ਆ। ਇੱਕ ਉਹਦੇ ਨਾਲ ਹੋਰ ਲੇਡੀ ਸੀ, ਉਹਦੀ ਭਤੀਜੀ ਸੀ, ਉਹ ਵਿਆਹੀ ਸੀਗੀ ਇੱਥੇ ਪੰਡੋਰੀ ਰਾਜਪੂਤਾਂ ਜਲੰਧਰ 'ਚ, ਉਹ ਜ਼ਖਮੀ ਆ, ਉਹਨੂੰ ਰੈਫਰ ਕਰ ਦਿੱਤਾ ਡਾਕਟਰ ਸਾਹਿਬ ਨੇ ਜਲੰਧਰ।
ਉਹਨਾਂ ਦਾ ਨਾਮ ਕੀ ਆ?
ਉਹਦਾ ਨਾਂ ਕੁਲਵਿੰਦਰ ਕੌਰ ਪਤਨੀ ਲਵਜੀਤ ਸਿੰਘ।
ਤੇ ਵਾਸੀ?
ਹਾਂਜੀ, ਵਾਸੀ ਪੰਡੋਰੀ।
ਵਾਸੀ ਪੰਡੋਰੀ। ਤੇ ਜਿਹੜਾ ਟਰੱਕ 'ਚ ਕਬਜ਼ੇ 'ਚ ਲੈ ਲਿਆ?
ਬਿਲਕੁਲ ਲੈ ਲਿਆ।
ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਜੀ?
ਅਜੇ ਬਿਆਨ ਲਿਖਾਉਂਦੇ ਆ, ਇੱਥੇ ਮੈਂ ਪਹੁੰਚਿਆ ਹੀ ਹਾਂ ਮੌਕੇ 'ਤੇ, ਜੋ ਵੀ ਉਹਦੇ ਵਾਰਸ ਬਿਆਨ ਲਿਖਾਉਣਗੇ ਆਪਾਂ ਕਾਰਵਾਈ।
ਹਾਂਜੀ, ਸਾਡੇ ਕੋਲ ਤਕਰੀਬਨ ਚਾਰ ਕੁ ਵਜੇ ਜਿਹੜਾ ਪੇਸ਼ੈਂਟ ਆਇਆ ਹੈਗਾ, ਇੱਕ ਐਕਸੀਡੈਂਟ ਦੇ ਰਿਗਾਰਡਿੰਗ ਆਇਆ ਸੀ। ਦੋ ਲੇਡੀਜ਼ ਐਕਟਿਵਾ ਦੇ ਉੱਤੇ ਦੱਸੀ ਜਾ ਰਹੀਆਂ ਤੇ ਟਰੱਕ ਦੇ ਨਾਲ ਟੱਕਰ, ਜਿੱਦਾਂ ਉਹਨਾਂ ਨੇ ਦੱਸਿਆ ਹੈਗਾ, ਵੱਜੀ ਸੀ। ਇੱਕ ਲੇਡੀ ਸਰਵਾਈਵ ਕਰ ਗਏ, ਇੱਕ ਦੀ ਮੌਕੇ ਤੇ ਜਿਹੜੀ ਹੈਗੀ ਹੈ ਮੌਤ ਹੋ ਗਈ ਹੈ ਤੇ ਜਿਹੜੇ ਸਰਵਾਈਵ ਕਰ ਗਏ ਉਹ ਸਾਡੇ ਕੋਲ ਕੁਲਵਿੰਦਰ ਕੌਰ ਨਾਮ ਦੇ ਆਏ ਨੇਗੇ, ਪਿੱਛੋਂ ਪੰਡੋਰੀ ਰਾਜਪੂਤਾਂ ਦੱਸੇ ਜਾ ਰਹੇ ਆ, ਕੋਟ ਕਲਾਂ ਦੱਸ ਰਹੇ ਹੈਗੇ ਪਿੰਡ। ਤੇ ਬਾਕੀ ਇਹਨਾਂ ਦਾ ਵੀ ਕ੍ਰਿਟੀਕਲ ਹਾਲਤ ਹੈਗੀ ਹੈ, ਅਸੀਂ ਅੱਗੇ ਰੈਫਰ ਕੀਤੇ ਹੈਗੇ, ਹੈਡ ਇੰਜਰੀ ਵਗੈਰਾ ਜੋ ਵੀ ਹੈਗੀ ਹੈ ਤੇ ਇਲਾਜ ਚੱਲ ਰਿਹਾ। ਤੇ ਜਿਹੜੇ ਸੈਕਿੰਡ ਹੈਗੇ ਆ, ਜਿਹੜੇ ਮ੍ਰਿਤ ਹੋ ਗਏ ਹੈਗੇ ਆ, ਉਹਨਾਂ ਦਾ ਵੀ ਉਹ ਜਗਦੀਸ਼ ਕੌਰ ਦੱਸੇ ਜਾ ਰਹੇ ਨੇ ਕੋਟ ਕਲਾਂ ਦੇ, ਤੇ ਤਕਰੀਬਨ ਪੰਜਾਹ ਕੁ ਸਾਲ ਦੇ ਕਰੀਬ ਉਹਨਾਂ ਦੀ ਜਿਹੜੀ ਉਮਰ ਸੀਗੀ ਤੇ ਉਹ ਮੌਕੇ ਤੇ ਜਿਹੜਾ ਹੈਗਾ ਆ ਮੌਤ ਹੋ ਗਈ ਉਹਨਾਂ ਦੀ।
ਮੈਮ, ਇਹਨਾਂ ਦੇ ਨਾਮ ਕਲੀਅਰ ਕਲੀਅਰ ਹੋ ਗਏ ਤਾਂ ਕਿਹੜੀ ਜਗ੍ਹਾ ਰਹਿਣ ਵਾਲੇ ਆ?
ਕੋਟ ਕਲਾਂ ਪਿੰਡ ਦੇ ਦੱਸੇ ਜਾ ਰਹੇ ਜੀ, ਐਸ ਪਰ ਜੋ ਆਇਡੈਂਟੀਫਿਕੇਸ਼ਨ ਹੈਗੀ ਹੈ।
ਤੇ ਜਿਹਨਾਂ ਦੀ ਡੈਥ ਹੋਈ ਉਹਨਾਂ ਦਾ ਨਾਮ ਪਤਾ ਲੱਗਾ?
ਉਹਨਾਂ ਦਾ ਜਗਦੀਸ਼ ਕੌਰ ਦੱਸਿਆ ਜਾ ਰਿਹਾ ਜੀ।
ਜਗਦੀਸ਼ ਕੌਰ। ਤੇ ਜਿਹੜੀ ਜ਼ਖਮੀ ਸੀ?
ਜਿਹੜੀ ਜ਼ਖਮੀ ਉਹ ਕੁਲਵਿੰਦਰ ਕੌਰ ਹੈ ਜੀ।
ਕੁਲਵਿੰਦਰ ਕੌਰ।
ਇੱਕੋ ਹੀ ਪਰਿਵਾਰ ਦੇ ਮੈਂਬਰ ਦੱਸੇ ਜਾ ਰਹੇ ਨੇ, ਬਾਕੀ ਉਹਨਾਂ ਦੇ ਮੈਂਬਰਸ ਸਾਨੂੰ ਦੱਸ ਸਕਦੇ, ਫੈਮਿਲੀ ਮੈਂਬਰਸ ਸਾਰਾ ਕੁਝ ਪਤਾ।
ਤੇ ਮੈਮ, ਇਹਦੀ ਕੋਈ ਸੂਚਨਾ?
ਸੂਚਨਾ ਇਨਫੋਰਮੇਸ਼ਨ ਅਸੀਂ ਪੁਲਿਸ ਨੂੰ ਨਾਲ ਦੀ ਨਾਲ ਇਨਫੋਰਮ ਕਰ ਦਿੱਤਾ ਜੀ।